ਕੌਡੀ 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 ਕੌਡੀ।
ਇੱਕ ਵੇਲਾ ਹੋਰ ਆਪਾਂ ਨੂੰ ਘਾਟਾ ਪਿਆ ਯਾਰ, ਉਹ ਨਿਰਭੈ।
ਨਿਰਭੈ ਵਾਲਾ ਬਹੁਤ ਮਾਰੀ
ਹੈਂ? ਐਡਾ ਨਿੱਕਾ ਜਿਹਾ ਜਵਾਕ ਹੀ ਉਹਦਾ ਚਵਾਰੇ ਦਾ। ਤੇ ਉਹਦਾ ਸਾਡੇ ਨਾਲ ਖੇਡਦਾ ਰਿਹਾ ਜੀ। ਚਲੋ ਸਾਡੇ ਤੋਂ ਸੀਨੀਅਰ ਹੀ, ਜਾਂਦੇ ਰਹੇ ਕੈਨੇਡਾ ਜਦੋਂ।
40 ਦੇ ਅੰਦਰ ਬਾਹਰ ਉਮਰ ਹੋਊ ਭਾਜੀ।
40, 40 43 ਸਾਲਾਂ ਦਾ।
ਇੰਨੀ ਕੁ ਉਮਰ, 40 ਸਾਲ ਉਮਰ ਕੀ ਹੁੰਦੀ ਆ ਨਾਲੇ।
ਪੂਰਾ ਵਧੀਆ, ਐਡਾ ਬੰਦਾ ਐਡਾ ਨਾਈਸ ਸੀ ਨਾ ਯਾਰ, ਇੰਨਾ ਜ਼ਿਆਦਾ ਨਾਈਸ। ਮਹਾਰਾਜ ਜੀ ਯਾਰ।
11, 12 ਦੀ ਗੱਲ ਆ।
ਇਹ ਭਲਵਾਨ ਜੀ, ਇਹ ਬੰਦੇ ਇਹ ਬੰਦੇ ਜਦੋਂ ਜਾਂਦੇ ਹੁੰਦੇ ਸੀ ਨਾ ਕਿਸੇ ਬੰਨੇ, ਤੇ ਕਹਿੰਦੇ ਹੁੰਦੇ ਵੀ ਅੱਜ ਹਠੂਰ ਦੀ ਟੀਮ ਆਈ, ਇਹਨੇ ਜਿੱਤਣਾ।
ਸਕੂਲ ਤਾਂ ਸੱਦਿਆ ਸੀ।
ਪਹਿਲਾਂ ਸਮੇਂ ਦਾ ਪਤਾ ਲੱਗਦਾ ਸੀ।
ਹਾਂ ਸੁੱਖ।
ਪਰ ਧੱਕਾ ਆਇਆ ਯਾਰ।
ਧੱਕੇ ਮਾਰ ਮਾਰ ਕੇ।
ਮੇਰੀ ਗੱਲ ਸੁਣ ਤੇ ਦੱਸਦਾ ਵਾਂ, ਸਹੀ ਦੱਸਦਾ।
ਮੇਰੇ ਪ੍ਰਮੋਟਰ ਇੱਕ ਰਾਤ 2011 ਚ ਕੋਈ ਗੱਲਬਾਤ ਜੀ ਹੋ ਗਈ ਤੇ ਮੈਂ ਵਾਪਸ ਆ ਚੱਲਿਆ ਕੈਨੇਡਾ ਤੋਂ। ਕਹਿੰਦਾ, "ਭਲਵਾਨਾ ਤੂੰ ਚੱਲ ਚੱਲਿਆ, ਨਿਰਭੈ ਨੇ ਕਿਸੇ ਤੋਂ ਰੋਕ ਨਹੀਂ ਹੋਣਾ। ਤੂੰ ਬੰਦਾ ਜਿਹੜਾ ਨਿਰਭੈ ਨੂੰ ਫੜਦਾ, ਨਿਰਭੈ ਨੂੰ ਕੋਈ ਫੜਦਾ ਨਹੀਂ ਹੈ।" ਐਡਾ ਤਗੜਾ ਸੀ ਬੰਦਾ, ਧੱਕੇ ਮਾਰਦਾ ਸੀ ਲੋਕਾਂ ਨੂੰ ਤੇ ਵੇਲਾ ਜ਼ਿੰਦਗੀ।
ਮੈਨੂੰ ਨਹੀਂ ਕਿਹਾ
ਵੇਖਿਆ ਕਿ ਆਂਦਾ ਮੈਂ ਹੁਣ ਵੀਡੀਓ ਕੱਢ ਕੇ ਵੇਖੀਆਂ ਭਲਵਾਨ ਦੀ। ਮੈਂ ਖੇਡਦਾ ਵੇਖਿਆ, ਬੜਾ ਤਗੜਾ ਭਲਵਾਨ।
ਉਸਤਾਦ ਜੀ, ਸੁਖਮਰ ਹੋਰੀ ਬਾਹਰ ਗਿਆ ਤੇ ਇਹਦਾ ਮੈਂ ਜੀ ਕਲੱਬ ਆਂਦਾ, ਕਹਿੰਦੇ ਫਾਈਨਲ ਮੈਚ ਨਾਲ ਆ ਗਿਆ। ਤੇ ਉਹਦਾ ਕਿੱਦਾਂ ਅੱਜ? ਉਹਦਾ ਕਹਿੰਦੇ ਅੱਜ ਆ ਤੇ ਬਗਾਨਾ ਬਗਾਨਾ ਕੱਪ ਖੇਡਣਾ ਆ, ਅਗਲਾ ਕੱਪ ਆਪਣਾ ਆਉਂਦਾ ਏ। ਉਹਦੇ ਸੁਖਮਰ ਇਹਦਾ ਕਿਧਰੋਂ ਸਾਡੇ ਵਾਸਤੇ ਕਹਿੰਦੇ ਖੁਸ਼ੀ ਨੇ ਮੂੰਹ ਕਿਹਾ ਸੀ, ਫੜਨਾ ਲੱਗ ਗਿਆ, ਗੱਲ ਸੱਟ ਲੱਗੀ।
ਉਹ ਬੱਬੂ ਵੇਲਾ ਭਿੰਡਰ ਦੇ ਚਵਾਰੇ ਦੇ, ਮੇਰੇ ਨਾਲ ਸੀਰੀਅਸ, ਮੇਰੀਆਂ ਅੱਖਾਂ ਚੋਂ ਪਾਣੀ ਨਿਕਲ ਗਿਆ ਲੱਤ ਵੇਖ ਕੇ।
ਉਧਰ ਮੈਨੂੰ ਆਵਰ ਸਾਰੀ ਰਾਤ ਮੈਨੂੰ ਨੀਂਦ।
ਓਏ ਲੱਤ ਦੀ ਵੇਲਾ, ਮਹਾਰਾਜ ਸੱਚਾ ਪਾਤਸ਼ਾਹ, ਪਲੇਅਰ ਕੈਨੇਡਾ ਗਿਆ, ਉਹਦੇ ਸੱਟ ਲੱਗ ਜੇ, ਲੱਗਣੀ ਨਹੀਂ ਚਾਹੀਦੀ। ਤੇ ਉਹਦੀ ਲੱਤ ਮੇਰੇ ਘੁੰਮ ਕੇ ਤੇ ਫੇਰ ਯਾਰ ਕਹਿ ਜੀ ਨਹੀਂ ਕਰਦਾ ਵੇਖਣ ਨੂੰ ਮੈਂ ਨਾ। ਪਰ ਫੇਰ ਮੈਂ ਕੌੜਾ ਘੁੱਟ ਭਰ ਕੇ ਮੈਂ ਕਿਹਾ ਵੀ ਹੋਇਆ ਕੀ, ਬਣਿਆ ਕੀ ਆ? ਉਹ ਕੁੜੀਆ ਘਾਹ ਦਾ ਕਰਕੇ ਨਾ ਉਹਦਾ ਪੈਰ ਤਿਲਕ ਕੇ ਬੈਲੈਂਸ ਆਊਟ ਹੋ ਗਿਆ। ਪੈਰ ਜਦੋਂ ਮੁੜ ਕੇ ਤੇ ਉਹ ਕੁੜੀਆ ਥੱਲੇ ਆ ਗਿਆ। ਆ ਗੋਡਾ, ਆ ਗੋਡਾ ਮੈਨੂੰ ਲੱਗਦਾ ਇੱਥੋਂ ਟੁੱਟੀ ਹੈ ਨਾ, ਗੋਡੇ ਲਾਗੋਂ ਟੁੱਟ ਗਈ ਹੈ ਨਾ।
ਤੁਹਾਨੂੰ ਕਿੱਥੋਂ ਲੱਗਦੀ ਆ?
ਇੱਥੋਂ ਆ।
ਆਹ ਚੀਜ਼ ਆ।
ਨਹੀਂ, ਨਹੀਂ, ਇੱਥੋਂ ਉੱਤੋਂ ਆ।
ਉੱਤੋਂ ਟੁੱਟੀ ਆ, ਗੋਡੇ ਦੇ ਉੱਤੋਂ।
ਉੱਤੋਂ ਗੋਡੇ ਦੇ ਉਤਲੇ ਬੰਨੇ ਟੁੱਟੀ ਆ।
ਅੱਛਾ, ਪੱਟ ਦੀ ਹੱਡੀ ਟੁੱਟੀ ਹੈ?
ਬਹੁਤ ਗਲਤ।
ਪੱਟ ਦੀ ਹੱਡੀ ਟੁੱਟੀ ਹੈ?
ਉਦਣ ਹੀ ਉਸੇ ਮੈਚ ਹੀ ਲੱਗੀ ਆ ਤੇ, ਉਦਣ ਹੀ ਲੱਗੀ।
ਇੱਕ ਵੇਖ, ਹੁਣ ਗੱਲ ਵੇਖ, ਕੈਨੇਡਾ ਕੈਨੇਡਾ ਥੋੜੀ ਰਿਹਾ ਵੀ ਮੈਂ ਮੰਨ ਕੇ ਚੱਲ, ਮੈਂ ਉਹ ਸੁਣਦਿਆਂ ਹਾਂ, 2 ਘੰਟਿਆਂ ਬਾਅਦ ਐਂਬੂਲੈਂਸ ਆਈ ਉੱਥੇ। ਮੈਂ ਕਿਹਾ ਇਹ ਤੇ ਪੰਜਾਬ ਤੇ ਪੰਜਾਬ ਨਾਲ ਦਾ ਵੀ ਰਹਿ ਗਿਆ ਕੰਮ।
ਕੱਪਾਂ ਦੇ ਐਂਬੂਲੈਂਸ ਤੇ।
ਨਾ, ਨਾ, ਕੀ ਪਤਾ 2 ਘੰਟਿਆਂ ਬਾਅਦ, 2 ਘੰਟਿਆਂ ਬਾਅਦ ਐਂਬੂਲੈਂਸ ਤੇ 2 ਘੰਟਿਆਂ ਬਾਅਦ ਬੱਬੂ ਨੂੰ ਲੈ ਕੇ ਗਏ। ਤੇ ਵੇਖ ਲਓ। ਤੇ ਯਾਰ, ਦੂਜਾ ਮੇਰਾ ਬੰਦਾ ਇੰਨਾ ਚਿਰ ਉੱਤੇ ਪੀੜ ਨਾਲ ਤੜਫਦਾ ਰਿਹਾ ਈ। ਔਖਾ ਯਾਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।